ਆ ਰਿਹਾ ਇੱਧਰ ਨੰਬਰ ਇਹਨੂੰ।
गिरते ही इसने ऐसा धुआं निकाला कि धमाका तो बहुत जबरदस्त हुआ और मिट्टी भी बहुत ऊपर से ऊपर को गई है। तो हम तो यही आस करते हैं कि परमात्मा बहुत।
ਬਾੜੇ ਲਿਆਓ ਯਾਰ, ਖੇਡੀਏ।
ਇੱਥੇ ਦੇਖਣ ਲਈ ਪਹੁੰਚ ਰਹੇ ਨੇ। ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਜਲੰਧਰ ਦੇ ਵਿੱਚ ਸਵੇਰ ਨੂੰ ਧਮਾਕੇ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ। ਉਸ ਤੋਂ ਬਾਅਦ ਜਦੋਂ ਪ- ਪਤਾ ਲੱਗਦਾ ਇਸ ਨ- ਜਲੰਧਰ ਦੇ ਗਾਖਲਾ ਦੇ ਕੋਲ ਨਾਲਾ ਪਿੰਡ।
ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਫਾਇਰ ਅਲਾਰਮ ਵੱਜਦਾ ਹੈ, ਆਪਣੀ ਆਪਣੀਆਂ ਦੁਕਾਨਾਂ ਬੰਦ ਕਰਕੇ ਸ਼ੈਲਟਰ ਦੇ ਵਿੱਚ ਜਾਣਾ। ਜਲਦੀ ਜਲਦੀ ਆਪਣੇ ਘਰਾਂ ਨੂੰ ਜਾਓ ਪਲੀਜ਼।
ਮੈਂ ਨਿਰਮਲ ਸਿੰਘ, ਸੀਨੀਅਰ ਵਾਈਸ ਪ੍ਰਧਾਨ, ਡਿਸਟ੍ਰਿਕਟ ਕਾਂਗਰਸ ਜਲੰਧਰ, ਪਿੰਡ ਗਾਖਲ। ਮੈਂ ਪਿੰਡ ਗਾਖਲਾ ਦਾ ਵਸਨੀਕ ਹੈ ਔਰ ਮੇਰਾ ਖੂਹ ਜਿਹੜਾ ਬਿਲਕੁਲ ਇਸ ਬੰਬ ਬਲਾਸਟ ਦੇ ਨਾਲ ਹੀ ਨਾਲ ਹੀ ਖੂਹ ਹੈ। ਜਦੋਂ ਇਹ ਪੌਣੇ ਨੌਂ ਵਜੇ ਤਕਰੀਬਨ ਇਹ ਸਾਡੇ ਖੂਹ ਦੇ ਉੱਪਰ ਦੀ ਬੜੀ ਸਪੀਡ ਨਾਲ ਇਹ ਆਇਆ। ਇਹ ਬੜੀ ਲੰਮੀ ਚੀਜ਼, ਬੜਾ ਲੰਮਾ ਇਹ ਸੀਗਾ, ਸਾਨੂੰ ਬੰਬ ਨੂਮਾ ਇਹ ਚੀਜ਼ ਸੀਗੀ। ਜਦੋਂ ਇਹ ਖੂਹ ਦੇ ਉੱਤੋਂ ਦੀ ਆਇਆ ਤੇ ਚੰਦ ਸਕਿੰਟਾਂ 'ਚ ਹੀ, ਮਿੰਟਾਂ 'ਚ, ਸਕਿੰਟਾਂ 'ਚ ਹੀ ਆ ਕੇ ਇਹ ਇਸ ਖੇਤ ਦੇ ਵਿੱਚ ਡਿੱਗਿਆ ਔਰ ਨਾਲ ਹੀ ਬਹੁਤ ਵੱਡਾ ਧਮਾਕਾ ਹੋਇਆ ਔਰ ਨਾਲ ਹੀ ਬਹੁਤ ਵੱਡੀ ਜਿਹੜੀ ਮਿੱਟੀ ਆ ਬਹੁਤ ਉੱਪਰ ਨੂੰ ਗਈ ਆ ਆਸਮਾਨ ਨੂੰ। ਔਰ ਇਹ ਧਮਾਕਾ ਇੰਨਾ ਹੋ- ਜ਼ਬਰਦਸਤ ਸੀ ਕਿ ਮੇਰੇ ਖਿਆਲ ਦੇ ਵਿੱਚ ਪੰਜ ਦਸ ਪਿੰਡਾਂ ਨੂੰ ਸੁਣੀ ਹੋਊਗੀ, ਇੰਨੀ ਆਵਾਜ਼ ਤਕੜੀ ਸੀ। ਬੰਬ ਵੀ ਬਹੁਤ ਤਕੜਾ ਸੀ, ਜਿਹੜੀ ਮਿੱਟੀ ਬਹੁਤ ਉੱਪਰ ਨੂੰ ਸਿੱਟੀ ਆਏ ਨੇ। ਔਰ ਅਸੀਂ ਆਪ ਖੁਦ ਅੱਖਾਂ ਨਾਲ ਵੇਖਿਆ, ਸਾਡੇ ਖੂਹ ਦੇ ਉੱਪਰ ਦੀ ਇਹ ਨਾਲ ਨਾਲ ਖੂਹ ਦੇ ਬਿਲਕੁਲ ਨਾਲ ਦੀ ਦਰਖਤਾਂ ਤੇ ਆਇਆ। ਬੜੀ ਸਪੀਡ ਸੀ ਇਸ ਬੰਬ। ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕਿ ਅਸੀਂ ਮੌਕੇ ਤੇ ਹੀ ਸੀ ਸਾਰੇ, ਕਿਉਂ ਸਾਡੇ ਖੂਹ ਬਿਲਕੁਲ ਮੇਰਾ ਖੂਹ ਨਾਲ ਹੈ। ਔਰ ਇੰਨੀ ਆਸ ਕਰਦੇ ਹਾਂ ਪ੍ਰਮਾਤਮਾ ਮੋਹਰੇ ਵੀ ਮਹਾਰਾਜ ਤੂੰ ਬੜੀ ਕਿਰਪਾ ਕੀਤੀ। ਨਾਲ ਬਾਬਾ ਝੰਡਾ ਜੀ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ, ਬੜੀ ਮੰਨਣਯੋਗ, ਵੀਹ ਪੰਜਾਹ ਪਿੰਡ ਇੱਥੇ ਮੱਥਾ ਟੇਕਦੇ ਆ, ਮੰਨਦੇ ਆ। ਇਹਨਾਂ ਦੀ ਕਿਰਪਾ ਨਾਲ ਹੀ ਇਹ ਜਿਹੜਾ ਆ ਖਾਲੀ ਜਗ੍ਹਾ ਤੇ ਡਿੱਗਿਆ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਪ੍ਰਮਾਤਮਾ ਨੇ ਬੜੀ।